ਨਿਤਨਗੜ੍ਹ ਕਰੀਦੇ ਵੱਲੋਂ ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡੀ ਸੋਗਾ ਦਿੱਤੀ ਗਈ ਤੇ ਜਿਸ ਤੋਂ ਬਾਅਦ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਉਸ ਸਮਾਗਮ ਖਤਮ ਹੋਣ ਤੋਂ ਬਾਅਦ ਕੁਝ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਜਿਸ ਦੇ ਚਲਦੇ ਉਹਨਾਂ ਨੇ ਕਿਹਾ ਕਿ ਕਈ ਕਾਂਗਰਸ ਦੇ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਮੰਤਰੀ ਉਹਨਾਂ ਦੇ ਆਮ ਆਦਮੀ ਪਾਰਟੀ ਨਾਲ ਜੋ ਸਬੰਧ ਨੇ ਉਹ ਨਾ ਉਹ ਨਹੀਂ ਆਏ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਤਿੱਖੇ ਨਿਸ਼ਾਨੇ ਜਿਹੜੇ ਉਸਾਦੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਹੋਰ ਕੀ ਕਹਿਣਾ ਬੜੀ ਮੈਂ ਸਮਝਦਾ ਵੀ ਇੱਕ ਤੁਰਭਾਗਿਆਪੂਰਨ ਗੱਲ ਹੈ ਪੰਜਾਬ ਵਾਸਤੇ ਗੜਕਰੀ ਸਾਹਿਬ ਨੂੰ ਫਰਕ ਨਹੀਂ ਪੈਂਦਾ ਪਤਾ ਨਹੀਂ ਕਿੰਨੇ ਚੀਫ ਮਿਨਿਸਟਰ ਕਿੰਨੇ ਐਮਪੀ ਸਹਬਾਨ ਇਹਨਾਂ ਦੇ ਬੂਹੇ ਖੜੇ ਰਹਿੰਦੇ ਆ ਤੇ ਮਨੂੰ ਅੱਜ ਜਿੱਥੇ ਚੀਫ ਮਿਨਿਸਟਰ ਸਾਹਿਬ ਨਹੀਂ ਆਏ ਉੱਥੇ ਸਾਰੇ ਐਮਪੀ ਸਹਬਾਨ ਜਿਨ੍ਹਾਂ ਨੇ ਮੇਰੇ ਕੋਲ ਦਰਵਾਜਾ ਪੰਤ ਆ ਇਹਨਾਂ ਦੇ ਸਿੱਲਾ ਕੇ ਸਾਥੀਆਂ ਇਹਨਾਂ ਦੇ ਉਠੀ ਦੀ ਹੈ ਦਫਤਰ ਦੀਆਂ ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਆ ਤੇ ਜਿਵੇਂ ਮੈਂ ਸਟੇਜ ਤੇ ਕਿਹਾ ਗੱਤਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਨਹੀਂ ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਾਬ ਮੈਂ ਸਾਰੇ ਐਮਪੀਜ਼ ਨੂੰ ਸਾਰਿਆਂ ਨੂੰ ਇੱਥੇ ਦੇਖਿਆ ਜਦੋਂ ਪਤਾ ਲੱਗਿਆ ਵੀ ਕਿਸ਼ਨ ਸਿੰਘ ਸਾਹਿਬ ਨਹੀਂ ਆ ਰਹੇ ਉਹ ਵੀ ਰਫੂ ਚੱਕਰ ਹੋ ਗਿਆ ਤੇ ਮੰਨ ਤਾਂ ਸੀਐਮ ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ 1.5 ਸਾਲ ਤੋਂ ਲਾ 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 ਕਰ ਰੱਖੀ ਹੈ ਵਿਕੇਂਦਰ ਸਾਨੂੰ ਪੈਸੇ ਨਹੀਂ ਦਿੰਦਾ ਤੇ ਜਦੋਂ ਪੈਸੇ ਦੇਣ ਆਲੇ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨੂੰ ਹੈਲੀਕਾਪਟਰ ਤਾਂ ਮਨੂ ਨੀ ਡਿਸੀਜਨਦਾ ਸੀ ਸਾਰੇ ਨੂੰ ਡਿਸੀਜਨ ਹੈ ਇਸ ਮੌਸਮ 'ਚ ਨਹੀਂ ਆਣਾ ਹੈ ਹੈਲੀਕਾਪਟਰ ਆਹ 2 ਘੰਟੇ ਚੱਲੀ ਘਟਕੜਾ ਮੈਂ ਪਹੁੰਚ ਗਿਆ ਉਹ ਆ ਸਕਦੇ ਸੀ ਇੱਕੋ ਸਵਾਲ ਕਹੂੰਗਾ ਕਿ ਉਹਨਾਂ ਦੇ ਪਾਉਂ 'ਤੇ ਮਹਿੰਦੀ ਲੱਗੀ ਹੈ ਉਹ ਆਣੇ ਜਾਣੇ ਦੇ ਕਾਬਿਲ ਨਹੀਂ ਹੈ ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਨੇ ਆਂਦੇ ਅਸੀਂ ਗੱਡੀਆਂ 'ਚ ਤੁਰੇ ਫਿਰਾਂ ਭਾਈ ਜ ਆਹ ਹੈਲੀਕਾਪਟਰ ਚੜਨਾ ਹੀ ਨਹੀਂ ਅੱਜ ਇਹ ਨਾ ਐਲੀਕਾਪਟਰ ਦੇ ਘਰੋਂ ਹੀ ਨਿਕਲਦੇ ਚੜ੍ਹਨਾ ਐਲੀਕਾਪਟਰ ਚ ਆਜੀ ਜਦੋਂ ਵਕਾਸ ਜੀ ਆ ਗਏ 3400 ਕਰੋੜ ਦਾ ਇੱਥੇ ਕੰਮ ਕਰਕੇ ਗਏ ਐ ਬਾਕੀ ਹੋਰ ਜਿਹੜੇ ਪ੍ਰੋਪੋਜ਼ਲ ਰੱਖੀਆਂ ਸੋਂ ਕਾਜ ਜੀ ਨੇ ਕਹਿੰਦੇ ਮੈਂ ਮੁੱਖ ਮੰਤਰੀ ਜੀ ਜੇ ਬਾਤ ਪਰਸੂ ਕਰਕੇ ਕਰੂੰਗਾ ਜਾਜੋ ਦੇ ਹੁਣ ਇਹ ਨਿਵੇੜਾ ਹੋ ਜਾਣਾ ਸੀ 1 ਲੱਖ ਕਰੋੜ ਰੁਪਈਆ ਦੇ ਹੋਰ ਪ੍ਰੋਜੈਕਟ ਜਿਹੜੇ ਪੰਜਾਬ 'ਚ ਚਾਹ ਐਕਸਪ੍ਰੈਸ ਹੋਏ ਐ ਚਾਹ ਇਕਨੋਮਿਕ ਕਾਰਡੋਰ ਦੇਤੇ ਐ ਤੇ ਦੇਖੋ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਪਰ ਡਾਕਟਰ ਸਾਹਿਬ ਮੰਨਿਆ ਅਵਾਇਜਾ ਨਹੀਂ ਉੱਡਿਆ ਚਾਪਰ ਨਹੀਂ ਉੱਡਿਆ ਪਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਤਾਂ ਅਗਵਾਈ ਕਰ ਸਕਦਾ ਸੀ ਕੋਈ ਮੰਤਰੀ ਆ ਜਾਂਦੇ ਕੋਈ ਸੰਤਰੀ ਆ ਜਾਂਦੇ ਸ਼ੋਭਾ ਨਹੀਂ ਦਿੰਦਾ ਇਹ ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲਗਾਅ ਦੱਸਿਆ ਖੁਦ ਆਪਣਾ ਗਡਕਰੀ ਸਾਹਿਬ ਨੇ ਪੰਜਾਬ ਦੇ ਨਾਲ ਮੈਂ ਹਰੇਕ ਜਿੱਥੇ ਵੀ ਮੌਕਾ ਲੱਗਿਆ ਚਾਹ ਕਰਤਾਰਪੁਰ ਲੰਘੇ ਵਾਲਾ ਮਸਲਾ ਸੀ ਜਾਂ ਚਾਹੇ ਹੋਰ ਵੀ ਚਾਹਪੁਰ ਕੰਡੀਬ ਰਾਜ ਵਾਲਾ ਜਿਹੜਾ ਮਸਲਾ ਸੀ ਹਰੇਕ ਮਸਲੇ 'ਚ ਉਹਨੇ ਪੰਜਾਬ ਦੀ ਉਹਨੇ ਤਾਂ ਹੀ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਪੰਜਾਬ ਦੇ ਇੰਵੈਸਟਰ ਦੇ ਤੌਰ ਤੇ ਨਾ ਕਿ ਇੱਕ ਸਰਫੇਸ ਟਰਾਂਸਪੋਰਟ ਮਿਨਿਸਟਰ ਦੇ ਤੌਰ ਤੇ ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰਾਓ ਕੋਕੋ ਕੰਮ ਕਹਿਣ ਵਾਲਾ ਤੋਂ ਸਭ ਤਾਲੀ ਦੋਨਾਂ ਹੱਥਾਂ ਨਾਲ ਵਜਦੀ ਹੈ ਸਾਨੂੰ ਸਿਰਫ ਤੇ ਇੱਕ ਜਿਹੜੀ ਵੱਡੀ ਗੱਲ ਸਾਬ ਮੈਂ ਅੱਜ ਜਿਹੜੀ ਕਹੀ ਹੈ ਮੈਂ ਮੈਂ ਵੀ ਸਮਝਦਾ ਦੇਖੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਕੰਮ ਪਿਆਰਾ ਚੰਮ ਪਿਆਰਾ ਨਹੀਂ ਗੜਕਰੀ ਸਾਹਿਬ ਦੀ ਕਿਸੇ ਨੇ ਕਿਤੇ ਮੈਂ ਕਿਤੇ ਕਿਸੇ ਹਾਈਵੇ ਤੇ ਫੋਟੋ ਨਹੀਂ ਦੇਖੀ ਕਿ ਸਾਡੇ ਵਾਲੇ ਸ਼ੇਰਾਂ ਨੇ ਆਮ ਆਦਮੀ ਪਾਰਟੀ ਵਾਲੇ ਚੀਫ ਹਿਸ਼ਾਬ ਨੇ ਤੇ ਦਿੱਲੀ ਆਣੇ ਮਾਰ ਪੰਜਾਬ ਭਰਤਾ ਸਾਰਾ ਹਿੰਦੁਸਤਾਨ ਭਰਤਾ ਤੁਸੀਂ ਤਰਵਿੰਦਰ ਮੰਜਰੂ ਉੱਥੇ ਵੀ ਭਗਵੰਤ ਮਾਨ ਜੀ ਦੇ ਦਰਸ਼ਨ ਉਤਰਦੇ ਹੁੰਦੇ ਤੇ ਉਹਨਾਂ ਨੂੰ ਕੋ ਬਲੇ ਬਲੇ ਮਿਲੂਗੀ ਅੱਜ ਸਾਰਾ ਹਿੰਦੁਸਤਾਨ ਸਾਰੀ ਪਾਰਟੀਆਂ ਤੇ ਐਮਪੀ ਸਾਹਿਬਾਨ ਗੰਕਰੀ ਜੀ ਦਾ ਨਾਮ ਲੈਂਦੇ ਆ ਪਰ ਮਸਰੀ ਦੇ ਨਾਮ ਨੇ ਸਫਰ ਪਗਵਤ ਮਾਨ ਜੀ ਨੂੰ ਦੇਖੋ ਬਹੁਤ ਹੀ ਉੱਚ ਸੁਖਵੀਰ ਬਾਦਲ ਹੋਰ ਕਾਂਗਰਸ ਦੇ ਸੰਸਦਾਂ ਦਾ ਵੀ ਨਾਮ ਸੀ ਉਹ ਵੀ ਨਹੀਂ ਆਏ ਉਹਨਾਂ ਨੂੰ ਕੀ ਕਹਿੰਦੇ ਦੇਖੋ ਉਹ ਹੋ ਸਕਦਾ ਵੀ ਦੂਜੀ ਪਾਰਟੀਆਂ ਵਾਲੇ ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ ਮੈਂ ਨਾਮ ਹੀ ਗਿਣਾ ਦੇਣਾ ਤੁਹਾਡੇ ਸੋ ਕਿਹੜੇ ਲੁਕੇ ਆ ਉੱਡੇ ਤੋਂ ਕਿਹੜੇ ਲੋਕ ਹੈ ਜਿਹੜੇ ਇੱਥੇ ਆ ਕੇ ਚਲੇ ਗਏ ਲੋਕਲ ਲੀਡਰਸ਼ਿਪ ਬਣੀ ਆਏਗੀ ਪਰ ਲੀਡਰਸ਼ਿਪ ਇੱਥੇ ਜਿਹੜਾ ਆ ਕੇ ਤੁਰ ਗਏ ਸਾਹਿਬ ਇਸ ਇੱਥੇ ਬੈਠ ਕੇ ਜਦੋਂ ਪਤਾ ਲੱਗਿਆ ਵੀ ਨਹੀਂ ਆ ਰਹੇ ਸ਼੍ਰੀਮਾਨ ਜੀ ਉਹ ਤੁਰ ਗਏ ਵਾਪਸ ਸਰ ਫੋਰ ਲਾਈਨ ਦੀ ਫੋਰ ਲਾਈਨ ਦੀ ਗੱਲ ਕਰਦੇ ਆਂ ਵੀ 1500 ਜਿਹੜਾ 53 ਕਰੋੜ ਦਾ ਉਚਾਪਨ ਪੈਕੇਜ ਨੂੰ ਦਿੱਤਾ ਹੈ ਪਰ ਪਹਿਲੀ ਜਿਹੜੀ ਫੋਰ ਲਾਈਨ ਜਲੰਧਰ ਤੋਂ ਸ਼ੁਰੂ ਆਪਰ ਦੂਸਰੀ ਟਰਮ ਵੀ ਪੂਰੀ ਹੋ ਗਈ ਉਹ ਅਜੇ ਤੱਕ ਬੰਟੇ ਤਿਆਰ ਨਹੀਂ ਹੋ ਗਏ ਉਹ ਉਹੀ ਤੱਕ ਕਹਿ ਰਹੇ ਸੀ ਵੀ ਅੱਜ ਜੇ ਕਿਤੇ ਇੱਥੇ ਹੁੰਦੇ ਮੁੱਖ ਮੰਤਰੀ ਸਾਹਿਬ ਦਾ ਮਸਲਾ ਆਈ ਤਾਂ ਗੱਲਬਾਤ ਨਾਲ ਸ ਲਾ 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 ਕਰਕੇ ਵੀ ਸਾਨੂੰ ਕਰਦੇ ਨਹੀਂ ਜੀ ਕਰਦੇ ਨਹੀਂ ਮੈਂ ਕਹਿੰਦਾ ਤਾੜੀ ਦੋਨਾਂ ਹੱਥਾਂ ਨਾਲ ਵਜਦੀਏ ਬੈਠ ਕੇ ਮਸਲੇ ਹੱਲ ਕਰਾਓ ਠੀਕ ਉਹਨਾਂ ਨੇ ਆਏ ਕਿਹਾ ਵੀ ਮੈਂ ਤਾਂ ਸਾਰੇ ਮੁੱਖ ਮੰਤਰੀ ਬੁਲਾ ਕੇ ਜਿੱਥੇ ਜਿੱਥੇ ਕੋਈ ਡਿਸਪਿਊਟ ਸੇ ਹੱਲ ਕਰਾਉਣ ਨੂੰ ਬੈਠਾ ਕਮਜ਼ੋਰੀ ਆਪਣੀ ਹੈ ਗੱਲ ਕਿਸੇ ਹੋਰ ਦੇ ਪਾਣਾ ਚਾ ਲਿਆ ਪਰ ਗੜਜੋ ਨੂੰ ਲੈ ਕੇ ਜੇ ਮੇਰੇ ਚੱਲਦਾ